ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ, ਜਿਹਨੂੰ ਕਿ ਕਰੀਬ-ਕਰੀਬ ਤਿੰਨ ਸਾਲ ਹੋ ਜਾਣਗੇ ਮਾਰਚ ਦੇ ਵਿੱਚ, ਤੇ ਸਾਰੀਆਂ ਸਿਆਸੀ ਪਾਰਟੀਆਂ ਉਹਦੇ ਮਗਰ ਹੱਥ ਧੋ ਕੇ ਪਈਆਂ ਹੋਈਆਂ ਕਿ ਇਹਨੇ ਜੀ ਕੁਝ ਨਹੀਂ ਕੀਤਾ, ਇਹਨੇ ਜੀ ਕੁਝ ਨਹੀਂ ਕੀਤਾ। ਲੇਕਿਨ ਜਿਹੜਾ ਆ ਇਹਨਾਂ ਨੇ ਸੱਤਰ ਸਾਲ ਪੰਜਾਬ ਦੇ ਵਿੱਚ ਰਾਜ ਕੀਤਾ, ਉਹਦਾ ਕੋਈ ਜ਼ਿਕਰ ਨਹੀਂ, ਉਹਦੀ ਕੋਈ ਸ਼ਰਮ ਨਹੀਂ ਮੰਨਦੇ, ਆਪਦੀਆਂ ਗਲਤੀਆਂ ਨੂੰ ਨਹੀਂ ਮੰਨਦੇ, ਤੇ ਜਿੰਨੀਆਂ ਸਿਆਸੀ ਪਾਰਟੀਆਂ ਸਾਰੀਆਂ ਉਹਦੇ ਮਗਰ ਪਈਆਂ ਹੋਈਆਂ। ਜਦੋਂ ਕਿਤੇ ਕੋਈ ਸਮੱਸਿਆ ਆਉਂਦੀ ਹੈ ਕਾਸ ਕਿਸੇ ਵੀ ਚੀਜ਼ ਦੀ, ਤਾਂ ਉਹ 'ਚ ਜਿਹੜੀ ਪਬਲਿਕ ਪੀੜਤ ਹੈ ਉਹ ਬੰਦੇ ਤਿੰਨ ਹੁੰਦੇ ਆ ਤੇ ਤੇਰਾਂ ਬੰਦੇ ਸਿਆਸੀ ਪਾਰਟੀਆਂ ਦੇ ਹੁੰਦੇ ਆ। ਮਤਲਬ ਕਿ ਤਿੰਨ ਬੰਦਿਆਂ ਨੂੰ ਮੂਹਰੇ ਲਾ ਲੈਂਦੇ ਆ ਕਿ ਆਹ ਆਹ ਚੀਜ਼ 'ਚ ਨੁਕਸ ਹੈ, ਤੇ ਤੇਰਾਂ ਬੰਦੇ ਉਹ ਸਿਆਸੀ ਪਾਰਟੀਆਂ ਦੇ ਰਲ ਕੇ ਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਹੁਣ ਤਿੰਨ ਸਾਲਾਂ ਦੇ ਵਿੱਚ ਜਿੰਨਾ ਉਹਨੇ ਕੰਮ ਕੀਤਾ, ਸ਼ਾਇਦ ਇਸ ਇਮਾਨਦਾਰੀ ਨਾਲ ਕਿਸੇ ਪਾਰਟੀ ਨੇ ਨਹੀਂ ਕੀਤਾ। ਤੇ ਸਾਡੇ ਜਿਹੜੇ ਅਸੀਂ ਲੋਕ ਐ, ਅਸੀਂ ਵੀ ਸ਼ਾਮਲ ਐ ਕਿ ਜੇ ਪੰਜ ਦਿਨ ਲੇਟ ਹੋ ਗਿਆ ਕਿਸੇ ਚੀਜ਼ ਨੂੰ ਜਾਂ ਕੰਮ ਨੂੰ, ਤਾਂ ਅਸੀਂ ਨਿੰਦਿਆ ਚੁਗਲੀ ਸ਼ੁਰੂ ਕਰ ਦਿੰਦੇ ਹਾਂ ਕਿ ਇਹਨੇ ਆਹ ਨਹੀਂ ਕੀਤਾ ਜੀ, ਇਹਨੇ ਉਹ ਨਹੀਂ ਕੀਤਾ। ਤੇ ਕੀ ਅਸੀਂ ਉਹਨਾਂ ਸਿਆਸੀ ਲੀਡਰਾਂ ਨੂੰ ਪੁੱਛਦੇ ਹਾਂ ਵੀ ਯਾਰ ਤੁਸੀਂ ਲਗਾਤਾਰ ਇੰਨਾ ਚਿਰ ਰਾਜ ਕਰ ਗਏ ਤੇ ਤੁਹਾਡੀ ਸਰਕਾਰ ਦੇ ਵਿੱਚ ਆਹ ਕੁਝ ਨਹੀਂ ਹੋਇਆ? ਕਦੇ ਵੀ ਨਹੀਂ। ਉਹ ਚੀਜ਼ਾਂ ਨੂੰ ਅਸੀਂ ਭੁੱਲ ਜਾਂਦੇ ਹਾਂ, ਅੱਜ ਵਾਲੀਆਂ ਚੀਜ਼ਾਂ ਨੂੰ ਅਸੀਂ ਹਮੇਸ਼ਾ ਯਾਦ ਰੱਖਦੇ ਹਾਂ, ਜਿਹੜੀਆਂ ਕੋਈ ਸਾਲ ਦੋ ਸਾਲ ਟੱਪ ਜਾਣ ਉਹਨੂੰ ਅਸੀਂ ਭੁੱਲ ਜਾਂਦੇ ਹਾਂ। ਹੁਣ ਹੰਭਲਾ ਮਾਰ ਰਹੀਆਂ ਸਿਆਸੀ ਪਾਰਟੀਆਂ ਆਪਦੀ ਸਰਕਾਰ ਬਣਾਉਣ ਵਾਸਤੇ, ਤਰ੍ਹਾਂ ਤਰ੍ਹਾਂ ਦੇ ਕਿੱਸੇ ਛੇੜਦੀਆਂ, ਤਰ੍ਹਾਂ ਤਰ੍ਹਾਂ ਦੇ ਇਹਦੇ ਤੇ ਇਲਜ਼ਾਮ ਲਾਉਂਦੀਆਂ, ਪਰ ਉਹ ਸਫਲ ਨਹੀਂ ਹੁੰਦੇ। ਜਿਮਣੀ ਚੋਣਾਂ ਹੋਈਆਂ ਜਾਂ ਹੋਰ ਚੋਣਾਂ ਹੋਈਆਂ, ਉਹਦੇ ਵਿੱਚੋਂ ਜਿਹੜਾ ਭਗਵੰਤ ਮਾਨ ਦੇ ਨਾਂ ਨੂੰ ਵੋਟ ਪਈ ਹੈ। ਹੁਣ ਗੱਲ ਕਰਦੇ ਹਾਂ ਆਪਾਂ ਸਰਕਾਰ ਬਣਾਉਣ ਦੀ। ਸਰਕਾਰ ਬਣਾਉਣ ਦੇ ਵਿੱਚ ਸਾਰੇ ਬੰਦੇ ਸੀ ਬਦਲਾਅ ਆਊਗਾ, ਠੀਕ ਹੈ। ਸਰਕਾਰ ਕਿਹਨੇ ਬਣਾਈ ਹੈ? ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਐਮਐਲਏ ਜਿੱਤਿਆਏ, ਇੱਕ ਤੂਫਾਨ ਦੀ ਤਰ੍ਹਾਂ ਕੰਮ ਕੀਤਾ। ਜੇ ਇਸੇ ਤਰ੍ਹਾਂ ਹੀ ਅਸੀਂ ਨਸ਼ਿਆਂ ਤੇ ਕੰਮ ਕਰੀਏ ਇਕਜੁੱਟ ਹੋ ਕੇ, ਜਾਂ ਕਰਪਸ਼ਨ ਤੇ ਕੰਮ ਕਰੀਏ, ਤਾਂ ਆਟੋਮੈਟਿਕਲੀ ਹੈ ਜਿਹੜੀ ਉਹ ਬੰਦ ਹੋ ਜਾਣੀ ਹੈ।
ਹੁਣ ਗੁਰਗੇ ਰੱਖੇ ਹੋਏ ਅਫਸਰਾਂ ਦੇ, ਉਹ ਰਿਸ਼ਵਤ ਲਈ ਜਾਂਦੀ ਹੈ। ਫਿਰ ਅਗਲਾ ਕਹਿੰਦਾ ਯਾਰ ਆਹ ਕੰਮ ਹੁੰਦਾ ਨਹੀਂ, ਫਲਾਨਾ ਸਿਉਂ ਕੋਲੇ ਚੱਲ, ਆਪਣੀ ਰਜਿਸਟਰੀ ਅੜੀ ਵੀ ਹੈ, ਜਾਂ ਆਪਣੇ ਬੰਦਾ ਥਾਣੇ ਫੜਿਆ ਹੋਇਆ, ਜਾਂ ਮਤਲਬ ਇਹਨਾਂ ਬੰਦਿਆਂ 'ਤੇ ਪਰਚੇ ਵੱਧ ਦਰਜ ਹੋ ਗਏ, ਉਹਦੇ ਕੋਲੇ ਚੱਲਦੇ ਹਾਂ, ਉਹਦੀ ਐਸ ਐਚ ਓ ਨਾਲ ਸਿੱਧੀ ਹੈ, ਉਹਦੀ ਡਿਪਟੀ ਨਾਲ ਸਿੱਧੀ ਹੈ, ਉਹਦੀ ਫਲਾਣੇ ਤਹਿਸੀਲਦਾਰ ਨਾਲ ਸਿੱਧੀ ਹੈ। ਅਤੇ ਫਿਰ ਭਾਈਵਾਲ ਤਾਂ ਅਸੀਂ ਆ ਨਾ ਪੈਸੇ ਦੇਣ ਦੇ ਵਿੱਚ। ਪਹਿਲਾਂ ਉਸ ਚੀਜ਼ ਦੀ ਨੌਲੇਜ ਅਗੇਨ ਕਰੋ ਕਿ ਥੱਲੇ ਜੇ ਮੁਕੱਦਮਾ ਵੀ ਦਰਜ ਹੋ ਗਿਆ ਤਾਂ ਕਾਲੀਆਂ ਡੋਰੀਆਂ ਵਾਲੇ ਬਥੇਰੇ ਬੈਠੇ ਆ ਕੱਢਣ ਵਾਲੇ, ਜੇ ਤੁਹਾਡੇ ਨਾਲ ਜ਼ਿਆਦਤੀ ਹੋਈ ਆ ਤਾਂ ਤਾਂ ਕਾਲੀਆਂ ਡੋਰੀਆਂ ਵਾਲੇ ਬਥੇਰੇ ਪਏ ਆ ਪਾਉਣ ਵਾਲੇ। ਦੋਨੇ ਪਹਿਲੂ ਆ। ਹੁਣ ਰਜਿਸਟਰੀਆਂ ਜਿਹੜੀਆਂ, ਜੇ ਅਸੀਂ ਆਪ ਗਲਤ ਕੰਮ ਕਰਾਉਣੇ ਆ, ਜੇ ਉੱਥੇ ਸਟਾਮ ਪੰਜਾਹ ਹਜ਼ਾਰ ਦੇ ਲੱਗਦੇ ਆ ਅਤੇ ਅਸੀਂ ਉੱਥੇ ਬਾਰਾਂ ਤੇਰਾਂ ਹਜ਼ਾਰ ਦੇ ਸਟਾਮ ਲਾ ਕੇ ਅਤੇ ਬਾਕੀ ਅਠੱਤੀ ਹਜ਼ਾਰ ਦੇ ਚੋਰੀ ਕਰਦੇ ਆ, ਰਿਸ਼ਵਤ ਦੇ ਕੇ ਜ਼ਰੂਰ ਅਸੀਂ ਕੰਮ ਕਰਾ ਲਾਂਗੇ, ਲੇਕਿਨ ਜੇ ਉਹੀ ਪੰਜਾਹ ਹਜ਼ਾਰ ਖਜ਼ਾਨੇ ਦੇ ਵਿੱਚ ਜਾਂਦਾ ਤਾਂ ਫਿਰ ਸਰਕਾਰ ਨੂੰ ਮੁਨਾਫਾ ਹੁੰਦਾ ਅਤੇ ਸਰਕਾਰ ਹੈ ਜਿਹੜੀ ਫਿਰ ਉਹ ਸਾਡੀਆਂ ਸਮੇਂ ਸਿਰ ਤਨਖਾਹਾਂ ਵੀ ਦੇ ਦੂ, ਸਮੇਂ ਸਿਰ ਵਿਕਾਸ ਵੀ ਕਰ ਦੂ। ਜਦੋਂ ਅਸੀਂ ਚੋਰੀ ਕਰਨੀ ਹੈ ਸਟਾਮਾਂ ਦੀ ਅਤੇ ਰਿਸ਼ਵਤ ਦੂਜੇ ਪਾਸੇ ਪੰਦਰਾਂ ਹਜ਼ਾਰ ਦੇ ਦਿੰਦੇ, ਦੂਜੇ ਪਾਸੇ ਪੰਦਰਾਂ ਹਜ਼ਾਰ ਰਿਸ਼ਵਤ ਦੇਤੀ, ਪੰਦਰਾਂ ਵੀਹ ਹਜ਼ਾਰ ਦੇ ਸਟਾਮ ਲਾਤੇ, ਪੈਂਤੀ ਹਜ਼ਾਰ ਹੋ ਗਿਆ। ਪੰਦਰਾਂ ਹਜ਼ਾਰ ਰੁਪਏ ਪਿੱਛੇ ਆਪਾਂ ਇਸ ਰਾਹ ਪਏ ਹਾਂ। ਜੋ ਉਹੀ ਪੰਜਾਹ ਹਜ਼ਾਰ ਰੁਪਏ ਸਰਕਾਰ ਦੇ ਖਜ਼ਾਨੇ 'ਚ ਜਾਂਦਾ, ਨਾਲੇ ਆਡਿਟ ਵਾਲੇ ਨਹੀਂ ਤੁਹਾਨੂੰ ਚੈਲੰਜ ਕਰਦੇ। ਇਸ ਕਰਕੇ ਜਿਹੜੀ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਸੀ, ਉਹ ਅਸੀਂ ਆਪਦੇ ਦੋ ਨੰਬਰ ਦੇ ਵਿੱਚ ਕੰਮ ਕਰਾਉਣ 'ਤੇ ਠੁੱਸ ਕਰਤੀ। ਹੁਣ ਜਿਹੜੇ ਵਿਚੋਲੇ ਆ ਮੇਰੇ ਵਰਗੇ ਕੰਮ ਨਹੀਂ ਕਰਦੇ, ਉਹਨਾਂ ਦਾ ਫਿਰ ਧੰਦਾ ਹੀ ਇਹ ਆ ਵੀ ਲਿਆ ਭਾਈ ਤੇਰਾ ਕੰਮ ਕਰਾਉਣਾ ਦੋ ਰੁਪਏ ਦੇ, ਲਿਆ ਤੇਰਾ ਆਹ ਕਰਾ ਦਿੰਦੇ ਆ। ਅਤੇ ਫਿਰ ਉਹ ਜਦੋਂ ਵਿਚੋਲਗੀ ਕਰਨਗੇ ਮੇਰੇ ਵਰਗੇ ਭਾਈ, ਫਿਰ ਉਹ ਭਾਈ ਆਪਦੀ ਦਿਹਾੜੀ ਵੀ ਬਣਾਉਣਗੇ। ਇਸ ਕਰਕੇ ਕੋਈ ਕੋਠੀਆਂ ਦੇ ਨਕਸ਼ੇ ਨਹੀਂ ਵੈਲਿਡ, ਕੋਈ ਕਮੇਟੀ ਦੇ ਵਿੱਚ ਦਰਜ ਨਹੀਂ। ਫਿਰ ਅਸੀਂ ਸਮੱਸਿਆ ਖੜ੍ਹੀ ਕਰ ਦਿੰਦੇ ਹਾਂ ਸੀਵਰੇਜ ਦੀ, ਅਤੇ ਸਰਕਾਰ ਦੇ ਰਜਿਸਟਰਾਂ ਦੇ ਵਿੱਚ, ਸਰਕਾਰ ਦੇ ਰਿਕਾਰਡ ਦੇ ਵਿੱਚ ਮੰਨ ਲਓ ਕਿ ਪੰਜਾਹ ਕੋਠੀਆਂ ਦਰਜ ਹੈ ਅਤੇ ਦੇ ਡੇਢ ਸੌ ਕੋਠੀ ਅਨਲੀਗਲ ਹੈ, ਜਿਹਦਾ ਕੋਈ ਨਕਸ਼ਾ ਨਹੀਂ ਪਾਸ ਹੋਇਆ, ਕੋਈ ਸੀਵਰੇਜ ਦਾ ਬਿੱਲ ਨਹੀਂ ਭਰਦੇ, ਤਾਂ ਉਹਨਾਂ ਡੇਢ ਸੌ ਬੰਦਿਆਂ ਨੇ ਉਹਦੇ ਵਿੱਚ ਪਾਣੀ ਪਾਤਾ, ਆਪਦੀ ਕੋਠੀ ਦਾ ਸੀਵਰੇਜ ਪਾਤਾ, ਤਾਂ ਫਿਰ ਓਵਰਫਲੋ ਹੋਊਗਾ ਜੀ। ਜੇ ਸਰਕਾਰ ਨੂੰ ਪਤਾ ਵੀ ਸਾਡੇ ਰਿਕਾਰਡ ਦੇ ਵਿੱਚ ਦੋ ਸੌ ਲੀਗਲ ਕੰਮ ਹੈ, ਲੀਗਲ ਕੋਠੀਆਂ, ਨਕਸ਼ੇ ਬਣੇ ਹੈ, ਅਪਰੂਵਡ ਹੈ, ਤਾਂ ਫਿਰ ਉਹ ਓਡੀਆਂ ਮੋਟੀਆਂ ਪਾਈਪਾਂ ਪਾਉਣਗੇ। ਫਿਰ ਉਹ 'ਚ ਰੋਸ ਰੈਲੀਆਂ ਕਰਨ ਦਾ ਜਾਂ ਕੀ ਤੁਕ ਬਣਦੀ ਹੈ? ਹੁਣ ਅਸੀਂ ਆਪਦੇ 'ਤੇ ਲਾ ਲਓ, ਆਪਾਂ ਗੁਰਬਾਣੀ ਕਹਿੰਦੀ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਪਹਿਲਾਂ ਆਪਦੇ ਘਰ ਤੋਂ ਸ਼ੁਰੂ ਕਰੋ।
ਤੇ ਫਿਰ ਰੈਲੀਆਂ, ਰੋਸ ਮੁਜ਼ਾਹਰੇ ਉੱਥੇ ਹੁੰਦੇ ਹੁੰਦੇ ਆ ਜਿੱਥੇ ਆਪਾਂ ਲੀਗਲ ਹੋਈਏ, ਸਹੀ ਹੋਈਏ। ਇਸ ਕਰਕੇ ਜਿਹੜੇ ਸਾਡੇ ਖੂਨ ਵਿੱਚ ਰਲੀ ਵੀ ਹੈ, ਇਹ ਨਾ ਅੱਜ ਖਤਮ ਹੋਵੇ ਨਾ ਕੱਲ੍ਹ ਖਤਮ ਹੋਵੇ। ਇਸ ਕਰਕੇ ਅਸੀਂ ਗੋਰਿਆਂ ਨੂੰ ਬਾਹਰ ਕੱਢਿਆ ਸੀ, ਕਿਉਂਕਿ ਉਹ ਸਹੀ ਕੰਮ ਕਰਦੇ ਸੀ, ਸਾਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਉਹ ਆਪਣੇ ਦੇਸ਼ ਨੂੰ ਛੱਡ ਕੇ ਚਲੇ ਗਏ। ਤੇ ਮਗਰੋਂ ਇਹਨਾਂ ਕਾਮਰੇਡਾਂ ਨੇ ਕਹਿਤਾ ਕਿ ਈਸਟ ਇੰਡੀਆ ਕੰਪਨੀਆਂ ਲਿਆਏ ਸੀ ਜੀ, ਲੁੱਟ ਲਿਆ ਪੱਟ ਲਿਆ ਜੀ। ਜਦੋਂ ਤੁਸੀਂ ਉਹਨਾਂ ਦਾ ਕੁਝ ਖਰੀਦਦੇ ਹੀ ਨਹੀਂ, ਤੁਹਾਨੂੰ ਕਾਹਦੇ ਨਾਲ ਲੁੱਟ ਪੱਟ ਲਿਆ? ਹਾਂ, ਹੁਣ ਤੁਸੀਂ ਲਾ ਕੇ ਪੱਚੀ ਪੱਚੀ ਲੱਖ ਰੁਪਈਆ ਜਾਂਦੇ ਹੋ, ਹੁਣ ਤੁਹਾਨੂੰ ਵਾਪਸ ਭੇਜਣਗੇ, ਇਹ ਲੁੱਟ ਪੱਟ ਲਿਆ, ਜ਼ਰੂਰ ਲੁੱਟ ਪੱਟ ਲਿਆ। ਇਕੱਠਾ ਵੱਡਾ ਟੀਕਾ ਲਾਉਂਦੇ ਆ ਉਹ। ਜਿਹੜੀ ਤੁਹਾਡੀ ਪੱਚੀ ਲੱਖ ਦੀ ਜ਼ਮੀਨ ਕਿੱਲੇ ਦੀ ਕਿੱਲਾ ਵੇਚਿਆ ਸੀ, ਨਾਲੇ ਬੱਚਾ ਬਾਹਰ ਆਊਗਾ, ਘਰੇ ਆਊਗਾ ਬਾਹਰੋਂ, ਤੇ ਨਾਲੇ ਉਹ ਕਿੱਲਾ ਪੰਜਾਹ ਲੱਖ ਦਾ ਹੋ ਗਿਆ, ਵਾਪਸ ਨਹੀਂ ਹੁੰਦਾ। ਸਾਰਾ ਟੱਬਰ ਜ਼ੋਰ ਲਾ ਲਿਓ, ਜਿੰਨੀ ਮਰਜ਼ੀ ਕਮਾਈ ਕਰ ਲਿਓ, ਉਹ ਕਿੱਲੇ ਨੂੰ ਵਾਪਸ ਰਿਕਵਰ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਦੂਜੇ ਵੱਲ ਉਂਗਲ ਉਛਾਲਦੇ ਹਾਂ। ਇੱਕ ਮੁੱਠ ਹੋ ਕੇ ਪੰਜਾਬ ਵਾਸੀ ਜੇ ਕਰਪਸ਼ਨ ਨੂੰ ਠੱਲ ਪਾਉਣਾ ਚਾਹੁੰਦੇ ਹੋਣ ਤਾਂ ਆਵਾਜ਼ ਨੂੰ ਬੁਲੰਦ ਕਰਨ, ਕਿਉਂਕਿ ਦੂਜਾ ਦੂਜੇ ਦੀ ਚੁਗਲੀ ਕਰਦਾ ਵੀ ਇਹਦੇ ਕੋਲ ਇੰਨੇ ਪੈਸੇ ਆ ਜੀ, ਇਹਨੇ ਇਸ ਰੇਟ ਨੂੰ ਬਿਆਨਾ ਕੀਤਾ ਜੀ, ਇੰਨੇ ਦੀ ਰਜਿਸਟਰੀ ਕਰਾਊਗਾ। ਉਹਦੇ ਕੋਲ ਪਹਿਲਾਂ ਹੀ ਗੱਲ ਜਾ ਵੜਦੀ ਹੈ। ਉਹ ਅਫਸਰ ਉਹਨੂੰ ਵੀ ਚਾਹ ਪਿਆ ਦਿੰਦਾ, ਜਿਹੜਾ ਚੁਗਲੀ ਕਰਦਾ ਉਹਨੂੰ ਵੀ ਪਿਆ ਦਿੰਦੇ, ਹਾਂ ਜੀ ਊਂ ਜੀ ਕਰਕੇ ਆਪਦੀ ਉਹਨਾਂ ਨੇ ਦਿਹਾੜੀ ਬਣਾ ਲਈ। ਜਦੋਂ ਇੱਥੇ ਰਹਿੰਦੇ ਹੀ ਨਹੀਂ, ਉਹ ਰਹਿੰਦੇ ਪਟਿਆਲੇ, ਭਵਾਨੀਗੜ੍ਹ, ਚੰਡੀਗੜ੍ਹ। ਠੀਕ ਹੈ, ਤੁਹਾਡੀਆਂ ਗੱਲਾਂ ਬਾਤਾਂ ਸੁਣੀਆਂ, ਚਲੋ ਗਾਹਾਂ। ਤੇ ਅਸੀਂ ਇੱਥੇ ਜੋੜ ਤੋੜ ਦੇ ਵਿੱਚ ਪਏ ਹਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ। ਜਿੰਨੇ ਅਫਸਰ ਨੇ ਕੋਈ ਮਾਨਸਾ ਦੇ ਵਿੱਚ ਉਹਨੇ ਰਿਹਾਇਸ਼ ਕਰੀ ਹੈ, ਕਿਉਂ ਕਰੂਗਾ ਉਹ ਆਪਦਾ ਪੈਸਾ ਕਿਉਂ ਸੋਹ ਕਰੂਗਾ? ਉਹਨਾਂ ਨੂੰ ਪਤਾ ਹੈ ਵੀ ਇਹ ਚੁਗਲੀ ਚੱਪੇ ਵਾਲੇ ਬੰਦੇ ਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ, ਤੇ ਆਪਾਂ ਕਿਉਂ ਰਹੀਏ ਇਹਨਾਂ ਕੋਲੇ। ਲੁੱਟ ਪੱਟ ਕੇ ਇੱਥੋਂ ਲੈ ਕੇ ਜਾਂਦੇ ਆ, ਸੁਸਾਇਟੀ ਉਹਨਾਂ ਦੀ ਪਟਿਆਲੇ ਹੈ, ਚੰਡੀਗੜ੍ਹ ਹੈ, ਜੀਰਕਪੁਰ ਹੈ, ਮੋਹਾਲੀ ਹੈ, ਹਿਮਾਚਲ ਪ੍ਰਦੇਸ਼ 'ਚ ਹੈ, ਵਧੀਆ ਥਾਵਾਂ ਤੇ ਹੈ। ਉਹ ਅਗਲਾ ਕਿਉਂ ਰਹੂਗਾ? ਇਸ ਕਰਕੇ ਜਿਹੜੀ ਅਸੀਂ ਨਿੰਦਿਆ ਚੁਗਲੀ ਕਰਦੇ ਹਾਂ, ਸਰਕਾਰਾਂ ਨੂੰ ਭੰਡਦੇ ਹਾਂ, ਤਾਂ ਉਹ ਆਪਣੇ ਵਾਸਤੇ ਨੁਕਸਾਨਦਾਇਕ ਹੈ। ਹੁਣ ਇੱਕ ਬੰਦੇ ਨੂੰ ਤਿੰਨ ਸਾਲ ਹੋਏ ਆ ਬੈਠੇ ਨੂੰ ਕੁਰਸੀ ਤੇ, ਉਹਨੂੰ ਕੁਛ ਬੰਦੇ ਬਹੁਤ ਕੁਛ ਕਰਦੇ ਆ ਵੀ ਆਹ ਆਹ ਉਹ ਭਾਈ ਇਸ ਤੁਹਾਡੇ ਇਹਨਾਂ ਲੋਕਾਂ ਦੀ ਖਾਤਰ ਨਹੀਂ ਪ੍ਰਚਾਰ ਕਰਦੇ, ਉਹ ਆਪਦੀ ਕੁਰਸੀ ਖੁੱਸ ਗਈ, ਉਹਨੂੰ ਦੁਬਾਰੇ ਰਿਮੂਵ ਕਰਨ ਵਾਸਤੇ, ਦੁਬਾਰੇ ਹਾਸਲ ਕਰਨ ਵਾਸਤੇ ਭਗਵੰਤ ਮਾਨ ਦੀ ਨਿੰਦਿਆ ਕਰ ਰਹੇ ਆ। ਜੇ ਕੋਈ ਉਹਦੇ ਹੱਕ ਵਿੱਚ ਕੋਈ ਵੀਡੀਓ ਪਾਉਂਦਾ ਤਾਂ ਫਿਰ ਇਹ ਲੋਕ ਕਹਿੰਦੇ ਆ ਜੀ ਇਹ ਚਮਚਾ, ਇਹ ਝਾੜੂ ਵਾਲਿਆਂ ਦਾ ਜੀ, ਇਹ ਫਲਾਣੇ ਦਾ ਜੀ, ਇਹ ਢਮਕਾਣੇ ਦਾ ਜੀ। ਤੇ ਜਿਹੜਾ ਸਭ ਤੋਂ ਵੱਧ ਨਿੰਦਿਆ ਚੁਗਲੀ ਕਰਦਾ, ਸਭ ਤੋਂ ਵੱਧ ਭੈੜੇ ਕਮੈਂਟ ਲਿਖਦਾ, ਜੇ ਭਗਵੰਤ ਮਾਨ ਉਹਦੇ ਘਰੇ ਆ ਜੇ ਤੇ ਲਿਆ ਵੀ ਤੇਰਾ ਮੁੰਡਾ ਭਰਤੀ ਕਰਾਉਣੇ ਆ, ਤੇਰੇ ਮੁੰਡੇ ਨੂੰ ਨੌਕਰੀ ਦਿੰਦੇ ਆ, ਉਹੀ ਤੜਕੇ ਲੱਗ ਜੂਗਾ। ਹਾਂ ਜੀ ਮੈਂ ਤਾਂ ਗਲਤਫਹਿਮੀ ਸੀ, ਉਹਦੇ ਵਰਗਾ ਤਾਂ ਬੰਦਾ ਹੀ ਨਹੀਂ। ਕਿਉਂਕਿ ਅਸੀਂ ਸਵਾਰਥੀ ਹਾਂ, ਅਸੀਂ ਸਵਾਰਥੀ ਹਾਂ ਵੀ ਸਾਨੂੰ ਕੀ ਦੇ ਕੇ ਜਾਂਦਾ।
ਜਿਹੜਾ ਬੰਦਾ ਸਮਾਜ ਪ੍ਰਤੀ ਸੋਚਦਾ, ਉਹ ਟੈਕਨੀਕਲ ਲੌਜਿਕ ਤੇ ਤਰੀਕੇ ਨਾਲ ਗੱਲ ਕਰੂਗਾ ਵੀ ਹਾਂ ਯਾਰ, ਤੱਥਾਂ ਦੇ ਆਧਾਰ ਤੇ ਕਰੂਗਾ ਵੀ ਆਹ ਗੱਲ ਹੋਈ ਹੈ ਤੇ ਆਹ ਹੋਵੇਗੀ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਆਉਂਦੀਆਂ ਜਾਂਦੀਆਂ ਰਹਿਣੀਆਂ। ਠੀਕ ਹੈ, ਛੇ ਮਹੀਨੇ ਲੇਟ ਵੋਟਾਂ ਪੈ ਸਕਦੀਆਂ, ਮਹੀਨਾ ਲੇਟ ਪੈ ਸਕਦੀਆਂ, ਪਰ ਇਹ ਨਹੀਂ ਹੈਗਾ ਕਿ ਸਰਕਾਰ ਇੱਕ ਦੀ ਰਹੂਗੀ, ਲੋਕਾਂ ਨੇ ਚੁਣਨੀ ਹੁੰਦੀ ਹੈ। ਜਦੋਂ ਆਪਾਂ ਬਦਲਾਅ ਕਰਦੇ ਆਂ, ਆਪਾਂ ਹਨੇਰੀ ਠਾ ਦਿੰਦੇ ਆ ਵੀ ਇਹ ਬੰਦਾ ਕੰਮ ਕਰੂਗਾ, ਤੇ ਆਪਾਂ ਇੱਕ ਇਕਜੁੱਟਤਾ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਇਸ ਚੀਜ਼ ਨੂੰ ਠੱਲ ਪਾ ਸਕਦੇ ਹਾਂ, ਨਸ਼ਿਆਂ ਨੂੰ ਵੀ ਪਾ ਸਕਦੇ ਹਾਂ ਔਰ ਜਿਹੜਾ ਹੈਗਾ ਕਰਪਸ਼ਨ ਨੂੰ ਵੀ ਪਾ ਸਕਦੇ ਹਾਂ। ਫਿਰ ਉਹ ਬੰਦੇ ਵਿੱਚੋਂ ਪੱਟ ਲੈਂਦੇ ਆ, ਫਿਰ ਅਸੀਂ ਵਿਕ ਜਾਂਦੇ ਹਾਂ, ਸਾਡੇ ਮੇਰੇ ਵਰਗੇ ਵਿਕ ਜਾਂਦੇ ਆ, ਤੇ ਫਿਰ ਉਹੀ ਕੰਮ ਦੁਬਾਰੇ ਫੇਰ ਚੱਲਦਾ। ਹੁਣ ਦਫ਼ਤਰਾਂ ਦੇ ਵਿੱਚ ਕੋਈ ਰਿਸ਼ਵਤ ਲੈ ਰਿਹਾ, ਉੱਥੇ ਦੇਣ ਵਾਲਾ ਸੋਚੇ, ਉਹਦਾ ਵਿਚੋਲਾ ਸੋਚੇ, ਜੇ ਅਫਸਰ ਡਰਾ ਰਿਹਾ ਤਾਂ ਉਹ ਉਹਦੇ ਬਾਰੇ ਸ਼ਿਕਾਇਤ ਕਰੇ ਵੀ ਹਾਂ ਜੀ ਮੈਨੂੰ ਡਰਾ ਕੇ ਆਹ ਪੈਸੇ ਲੈ ਰਿਹਾ, ਪਾਵਰ ਆਫ the misuse, ਆਪਦੀ ਕੁਰਸੀ ਦੀ ਦੁਰਵਰਤੋਂ ਕਰ ਰਿਹਾ। ਉਹ ਇੱਕ ਲੋਕਾਂ ਦਾ ਨੌਕਰ ਹੈ, ਪਬਲਿਕ ਸਰਵੈਂਟ ਹੈ ਜਿਹੜਾ ਉਹ ਕੰਮ ਕਰਦਾ, ਉਹਦੀ ਇੱਕ ਡਿਊਟੀ ਬਣਦੀ ਹੈ ਵੀ ਆਹ ਕੰਮ ਕਰਨਾ ਹੈ। ਤੇ ਇਹ ਸਾਡੇ ਲੋਕ ਡਰ ਜਾਂਦੇ ਆ ਵੀ ਹਾਂ ਯਾਰ ਇਹ ਕੰਮ ਹੋਊਗਾ, ਫਿਰ ਆਪਾਂ ਫਲਾਨੇ ਬੰਦੇ ਨੂੰ ਭਾਲੀਏ, ਫਲਾਨੇ ਨੂੰ ਭਾਲੀਏ। ਇਸ ਕਰਕੇ ਸਾਨੂੰ ਜਿਹੜਾ ਹੈਗਾ ਇਕੱਠੇ ਹੋਣ ਦੀ ਲੋੜ ਹੈ। ਜਿਹੜੇ ਲੀਡਰ ਹੈ ਇਹ ਦੂਜੀਆਂ ਪਾਰਟੀਆਂ ਚਲੇ ਜਾਂਦੇ ਆ, ਦੂਜੀਆਂ ਦੂਜੇ ਚਲੇ ਜਾਂਦੀਆਂ, ਫਿਰ ਜਿਹੜੇ ਨਾਲ ਦੇ ਬੰਦੇ ਆ ਉਹ ਕੁਛ ਉੱਧਰ ਚਲੇ ਜਾਂਦੇ ਆ, ਕੁਛ ਉੱਧਰ ਚਲੇ ਜਾਂਦੇ ਆ। ਤੇ ਚਰਚਾ ਅਸੀਂ WhatsApp ਤੇ, ਫੇਸਬੁੱਕਾਂ ਤੇ, ਇੰਸਟਾਗ੍ਰਾਮ ਤੇ, YouTube ਤੇ ਜ਼ਰੂਰ ਕਰਦੇ ਹਾਂ। ਤੇ ਜਿੰਨੀ ਬੰਦਾ ਨਿੰਦਿਆ ਕਰਨ ਵਾਲਾ ਹੁੰਦਾ, ਜਿੰਨਾ ਉਹਨੂੰ ਮਾੜਾ ਕਹਿਣ ਵਾਲਾ ਹੁੰਦਾ, ਵੋਟਾਂ ਵੇਲੇ ਉਹਦਾ ਸ਼ਾਗਿਰਦ ਬਣਿਆ ਹੁੰਦਾ। ਕਿਉਂਕਿ ਸਾਡੀ ਇੱਕ ਕਹਾਵਤ ਹੈ ਪੰਜਾਬ ਦੀ ਕਿ ਬੋਤਲ ਜ਼ਰੂਰ ਲੈ ਲੈਣਗੇ ਠੇਕੇ ਤੋਂ ਤੇ ਭੁਜੀਏ ਪਿੱਛੇ ਲੜੀ ਜਾਂਦੇ ਆ ਵੀ ਉਹ ਲਿਆਊਗਾ, ਉਹ ਲਿਆਊਗਾ। ਜਦੋਂ ਅਸੀਂ ਇਸ ਮਾਨਸਿਕਤਾ ਤੋਂ ਬਾਹਰ ਆ ਗਏ ਤਾਂ ਅਸੀਂ ਇੱਕ ਦਿਨ ਜ਼ਰੂਰ ਤਰੱਕੀ ਕਰ ਸਕਦੇ ਹਾਂ। ਸੋ ਇਸ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿੰਨਾ ਕੁ ਆਪਾਂ ਅੰਕੜਿਆਂ ਦੇ ਅਨੁਸਾਰ ਕੱਢਿਆ ਕਿ ਸੱਤਰ ਸਾਲ ਦੋ ਪਾਰਟੀਆਂ ਨੇ ਰਾਜ ਕੀਤਾ ਇੱਥੇ, ਅਕਾਲੀ ਤੇ ਕਾਂਗਰਸੀਆਂ ਨੇ, ਉਹਨਾਂ ਨਾਲੋਂ ਭਗਵੰਤ ਮਾਨ ਜਿਹੜਾ ਹੈਗਾ ਸੌ ਗੁਣੇ ਚੰਗਾ ਸਾਬਤ ਹੋਇਆ। ਜਿੰਨੀਆਂ ਨੌਕਰੀਆਂ ਦਿੱਤੀਆਂ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। ਠੀਕ ਹੈ, ਰਸਤੇ 'ਚ ਕੋਈ ਵਿਚੋਲਾ ਖਾ ਗਿਆ ਹੋਵੇ, ਖਾ ਗਿਆ ਹੋਵੇ, ਕਿਸੇ ਅਫਸਰ ਨੇ ਵੀ ਨਹੀਂ ਲਿਆ।
ਅਫਸਰਾਂ ਦੇ ਨਾਂ ਤੇ ਲੋਕ ਲੈ ਗਏ ਹੁਣ ਮੇਰੇ ਵਰਗੇ, ਠੀਕ ਹੈ, ਪਰ ਇਹਦੇ ਵਿੱਚ ਐਵੇਂ ਆਪਾਂ ਕਿਸੇ ਦੀ ਬਦਨਾਮੀ ਕਰੀਏ ਜਾਂ ਜਿਹੜੀ ਹੈਗੀ ਬਿਊਰੋਕ੍ਰੇਸੀ ਨੂੰ ਬਦਨਾਮ ਕਰੀਏ, ਉਹ 'ਚ ਕਿਸੇ ਅਫਸਰ ਨੇ ਪੈਸਾ ਨਹੀਂ ਲਿਆ, ਕਿਉਂਕਿ ਕੰਪਨੀਆਂ ਦੇ ਥਰੂ ਟੈਸਟ ਹੋਏ ਹੈ ਤੇ ਜੋ ਟੈਸਟ ਬੰਦਾ ਪਾਸ ਕਰ ਗਿਆ, ਫਿਜ਼ੀਕਲ ਸਾਹਮਣੇ ਕੈਮਰੇ 'ਚ ਹੋਇਆ ਤੇ ਉਹ ਭਾਈ ਆਪਦਾ ਸਿਲੈਕਟ ਹੋ ਗਏ, ਜਿਹੜੇ ਬੱਚਿਆਂ ਨੇ ਆਪਦਾ ਜੋ ਯੋਗਤਾ ਦੇ ਅਨੁਸਾਰ ਹੈ। ਤੇ ਉਹਦੇ ਵਿੱਚ ਅੱਜ ਇੱਕ ਦੁੱਕੀ ਨਹੀਂ ਲਈ ਕਿਸੇ ਤੋਂ। ਤੇ ਦੂਜੇ ਪਾਸੇ ਕੈਪਟਨ ਦੀ ਸਰਕਾਰ ਵੇਲੇ ਲਿਖ ਲਓ, ਬਾਦਲ ਕੀ ਸਰਕਾਰ ਵੇਖ ਵੇਲੇ ਵੇਖ ਲਓ, ਟੈਚੀ ਭਰ ਭਰ ਜਾਂਦੇ ਹੁੰਦੇ ਸੀ। ਉਹਨਾਂ ਟਾਈਮਾਂ 'ਚ ਲੋਕਾਂ ਨੇ ਦੋ ਦੋ ਕਿੱਲੇ ਜ਼ਮੀਨ ਬੈ ਕਰਕੇ ਪੈਸੇ ਦਿੱਤੇ ਤੇ ਨੌਕਰੀਆਂ ਲਈਆਂ। ਅੱਜ ਜੇ ਉਹ ਦੋ ਕਿੱਲੇ ਵੇਚਣੇ ਹੁੰਦੇ ਦੋ ਕਰੋੜ ਰੁਪਏ ਦੀ ਸੀ, ਤੇ ਉਹਨਾਂ ਦਾ ਬੱਚਾ ਚਾਹੇ ਡੀਜੀ ਡੀਐਸਪੀ ਲੱਗ ਗਿਆ, ਚਾਹੇ ਕਾਂਸਟੇਬਲ ਲੱਗ ਗਿਆ, ਚਾਹੇ ਉਹ ਹੌਲਦਾਰ ਲੱਗ ਗਿਆ, ਚਾਹੇ ਉਹ ਸਬ ਇੰਸਪੈਕਟਰ ਲੱਗ ਗਿਆ, ਉਹਨੇ ਪੂਰੇ ਕਰੇ ਨਹੀਂ ਉਹਨੇ। ਠੀਕ ਆ, ਦੋ ਨੰਬਰ 'ਚ ਕਰਿਆ, ਪਰ ਉਹਨੂੰ ਸ਼ਾਂਤੀ ਨਹੀਂ, ਉਹਦੀ ਬੈੱਡ ਤੇ ਦਵਾਈ ਪਈ ਹੋਊਗੀ, ਤੜਕੇ ਗੋਲੀਆਂ ਹੋਰ ਖਾਂਦਾ, ਦੁਪਹਿਰੇ ਹੋਰ ਖਾਂਦਾ। ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਤੇ ਲਾਲਾ ਲਾਲਾ ਕਰਕੇ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਸਰਕਾਰ ਨੂੰ ਕਾਮਯਾਬ ਕਰਨ ਵਾਲੇ ਲੋਕ ਹੈ, ਤੇ ਜੇ ਅਸੀਂ ਇਕੱਠੇ ਹੋਈਏ, ਹੰਬਲਾ ਮਾਰੀਏ, ਜਿਵੇਂ ਕਿ ਵੋਟਾਂ ਵੇਲੇ ਮਾਰਦੇ ਆ ਵੀ ਹਾਂ ਇਹਨੂੰ ਜਿਤਾਉਣਾ, ਤਾਂ ਜੇ ਉਵੇਂ ਇਕਜੁੱਟਤਾ ਹੋਵੇ ਤਾਂ ਕਰਪਸ਼ਨ ਤੇ ਨਸ਼ਾ ਜਿਹੜਾ ਉਹ ਬੰਦ ਹੋ ਜਾਊਗਾ। ਦੋਨੇ ਬਹੁਤ ਵੱਡਾ ਪੰਜਾਬ ਲਈ ਕੋਹੜ ਹੈ, ਜਿਹਦੇ ਨਾਲ ਸਾਡੀ ਜਵਾਨੀ ਵੀ ਗਈ ਤੇ ਜਵਾਨੀ ਜਿਹੜੀ ਹੈਗੀ ਤਬਾਹ ਵੀ ਹੋ ਗਈ, ਤੇ ਜਿਹੜੀ ਨੌਜਵਾਨ ਪਨੀਰੀ ਆ ਉਹ ਇਸ ਇਹਨਾਂ ਦੋ ਚੀਜ਼ਾਂ ਦਾ ਕਰਕੇ ਬਾਹਰਲੇ ਦੇਸ਼ਾਂ ਵਿੱਚ ਚਲੀ ਗਈ, ਤੇ ਉੱਥੋਂ ਹੁਣ ਫੇਰ ਵਾਪਸ ਆਉਣੇ ਸ਼ੁਰੂ ਹੋ ਗਏ, ਕਿਉਂਕਿ ਉਹ ਜਿਹੜਾ ਮੁਲਕ ਹੈ ਉਹ ਉਹਨਾਂ ਨੂੰ ਪੀ ਆਰ ਨਹੀਂ ਦੇ ਰਿਹਾ, ਤੇ ਜਿੰਨੇ ਇੱਥੇ ਜਾਇਦਾਦਾਂ ਵੇਚੀਆਂ ਸੀਗੀਆਂ ਉਹ ਸਾਰੀ ਉਮਰ ਦੇ ਵਿੱਚ ਉਹ ਕਦੇ ਵੀ ਪੂਰਾ ਪੂਰੀਆਂ ਨਹੀਂ ਕਰ ਸਕਦੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਹਰ ਟੌਪਿਕ ਤੇ, ਹਰ ਗੱਲ ਤੇ ਲੌਜਿਕ ਆ ਜਿਹੜੀ ਤਰੀਕੇ ਨਾਲ ਗੱਲ ਕਰੀਏ, ਸਮਝ ਕੇ ਗੱਲ ਕਰੀਏ ਕਿ ਸਾਡੇ ਸਰਕਾਰ ਕੋਲੇ ਆਹ ਟੈਕਸ ਹੈ, ਆਹ ਸਾਡੀ ਸਰਕਾਰ ਕੋਲੇ ਬਜਟ ਹੈ, ਆਹ ਸਾਡੇ ਕੋਲੇ ਪੈਸਾ ਹੈ। ਤੇ ਨਿੰਦਿਆ ਕਰਨੀ, ਨਿੰਦਿਆ ਕਰਨ ਨਾਲ ਅਗਲੇ ਦੇ ਆਪਾਂ ਪਾਪ ਧੋਣੇ ਆ। ਭਗਵੰਤ ਮਾਨ ਨੂੰ ਕਹੀ ਜਾਓ ਮਾੜਾ, ਉਹਦੇ ਕੋਈ ਅਸਰ ਹੈ? ਕੋਈ ਅਸਰ ਨਹੀਂ। ਮੈਂ ਕਹਿ ਦੇਣਾ ਮਾੜਾ, ਮੇਰਾ ਗੁਆਂਢੀ ਕਹਿ ਦੂਗਾ ਮਾੜਾ, ਉਹ ਕਹਿ ਦੂਗਾ ਮਾੜਾ, ਤੇ ਨਿੰਦਿਆ ਕਰ ਕਰਕੇ ਅਸੀਂ ਉਹਦੇ ਪਾਪ ਧੋ ਰਹੇ ਹਾਂ ਤੇ ਅਗਲਾ ਖੁਸ਼ ਹੈ। ਇਸ ਕਰਕੇ ਨਿੰਦਿਆ ਚੁਗਲੀ ਤੋਂ ਆਪਾਂ ਬਚ ਕੇ ਰਹੀਏ। ਤੇ ਜਿਹੜੇ ਸਿਆਸੀ ਲੀਡਰ ਹੈ, ਇਹ ਉਨੀ ਪਬਲਿਕ ਨਹੀਂ ਬਦਨਾਮ ਕਰ ਰਹੀ ਜਿੰਨੀਆਂ ਸਿਆਸੀ ਪਾਰਟੀਆਂ ਮਾਨ ਸਾਹਿਬ ਨੂੰ ਬਦਨਾਮ ਕਰ ਰਹੀਆਂ। ਬੈਸਟ ਆਫ ਪੰਜਾਬ ਦਾ ਮੁੱਖ ਮੰਤਰੀ ਹੈ, ਜਿੰਨੇ ਉਹਨੇ ਕੰਮ ਇਮਾਨਦਾਰੀ ਨਾਲ ਕੀਤੇ ਹੈ ਉਹ ਕਦੇ ਲੁਕਦੇ ਨਹੀਂ। ਠੀਕ ਹੈ, ਮਾੜੇ ਚੰਗੇ ਬੰਦੇ ਸਮਾਜ 'ਚ ਹੁੰਦੇ ਆ, ਕਹਿਣ ਵਾਲੇ ਵੀ ਹੁੰਦੇ ਆ, ਕਹਾਉਣ ਵਾਲੇ ਵੀ ਹੁੰਦੇ ਆ। ਇਸ ਕਰਕੇ ਆਓ ਆਪਾਂ ਹੰਭਲਾ ਮਾਰੀਏ ਕਰਪਸ਼ਨ ਤੇ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈਏ। ਇਹੀ ਜਨਤਾ ਜਿਹੜੀ ਹੈ ਵੋਟਾਂ ਪਾ ਕੇ ਰਾਜ ਭਾਗ ਦਿੰਦੀ ਹੈ ਤੇ ਇਹੀ ਜਨਤਾ ਭਾਈ ਖੋਹ ਵੀ ਲੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।